ਦੇਸ਼ ਅਤੇ ਦੁਨੀਆ ਦੇ ਸਭ ਤੋਂ ਮਸ਼ਹੂਰ ਪਰਿਵਾਰਾਂ ਦੇ ਵਿੱਚੋਂ ਇੱਕ ਅੰਬਾਨੀ ਪਰਿਵਾਰ ਦੇ ਲਈ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ। ਰਿਲਾਇੰਸ ਇੰਡਸਟਰੀਜ਼ ਲਿਮਟਿਡ ਦੇ ਚੇਅਰਮੈਨ ਤੇ ਮੈਨੇਜਿੰਗ ਡਾਇਰੈਕਟਰ ਮੁਕੇਸ਼ ਅੰਬਾਨੀ ਅਤੇ ਉਹਨਾਂ ਦੀ ਪਤਨੀ ਨੀਤਾ ਅੰਬਾਨੀ ਦੇ ਸਭ ਤੋਂ ਛੋਟੇ ਪੁੱਤਰ 28 ਸਾਲਾ ਅਨੰਤ ਅੰਬਾਨੀ, ਉਦਯੋਗਪਤੀ ਵੀਰੇਨ ਮਰਚੈਂਟ ਤੇ ਉਹਨਾਂ ਦੀ ਪਤਨੀ ਸ਼ੈਲਾ ਮਰਚੈਂਟ ਦੀ 29 ਸਾਲਾ ਧੀ ਰਾਧਿਕਾ ਮਰਚੈਂਟ ਦੇ ਨਾਲ ਵਿਆਹ ਕਰਨ ਜਾ ਰਹੇ ਹੈ। ਇਹ ਸ਼ਾਹੀ ਵਿਆਹ ਜੁਲਾਈ ਦੇ ਵਿੱਚ ਹੋਏਗਾ ਤੇ ਇਸ ਤੋਂ ਪਹਿਲਾਂ ਅਰਬਪਤੀ ਉਦਯੋਗਪਤੀ ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਦਾ 3 ਦਿਨਾਂ ਪ੍ਰੀ ਵੈਡਿੰਗ ਸਮਾਰੋਹ ਅੱਜ ਤੋਂ ਮਨਾਇਆ ਜਾਏਗਾ। ਇਹ ਸਮਾਰੋਹ 1 ਤੋਂ 3 ਮਾਰਚ ਤੱਕ ਜਾਮਨਗਰ, ਗੁਜਰਾਤ ਦੇ ਵਿੱਚ ਹੋਏਗਾ ਤੇ ਇਸ ਦੇ ਵਿੱਚ ਹਿੱਸਾ ਲੈਣ ਦੇ ਲਈ ਦੁਨੀਆ ਦੇ ਹਰ ਦੇਸ਼ ਦੇ ਲੋਕ ਪਹੁੰਚੇ ਹੋਏ ਹੈ। ਇਸ ਦੌਰਾਨ ਜਾਮਨਗਰ ਏਅਰਪੋਰਟ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਵੀਡੀਓ 'ਚ ਏਅਰਪੋਰਟ ਦੀਆਂ ਤਿਆਰੀਆਂ ਦਿਖਾਈ ਦੇ ਰਹੀਆਂ ਨੇ ਤੇ ਵੀਡੀਓ 'ਚ ਦਿਖਾਇਆ ਗਿਆ ਹੈ ਕਿ ਜਾਮਨਗਰ ਏਅਰਪੋਰਟ ਨੂੰ ਮਹਿਮਾਨਾਂ ਦੇ ਸਵਾਗਤ ਦੇ ਲਈ ਦੁਲਹਨ ਦੇ ਵਾਂਗ ਸਜਾਇਆ ਗਿਆ। ਚਾਰੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ। ਸੰਤਰੀ, ਗੁਲਾਬੀ ਤੇ ਨੀਲੇ ਕੱਪੜਿਆਂ ਦੇ ਨਾਲ ਸਜਾਵਟ ਕੀਤੀ ਗਈ ਹੈ। ਮਹਿਮਾਨਾਂ ਦਾ ਰਵਾਇਤੀ ਢੰਗ ਦੇ ਨਾਲ ਸਵਾਗਤ ਕਰਨ ਦੇ ਲਈ ਇੱਥੇ ਪੇਂਟਿੰਗ ਦੇ ਦੀਵੇ ਰੱਖੇ ਗਏ ਆ ਤੇ ਇਸ ਦੇ ਨਾਲ ਮਹਿਮਾਨਾਂ ਨੂੰ ਸ਼ਾਹੀ ਮਹਿਮਾਨਾਂ ਦੀ ਤਰ੍ਹਾਂ ਮਹਿਸੂਸ ਹੋਏਗਾ। ਇਸ ਤੋਂ ਇਲਾਵਾ ਵੀਡੀਓ 'ਚ ਜਾਮਨਗਰ ਏਅਰਪੋਰਟ ਦਾ ਸੁਰੱਖਿਆ ਦ੍ਰਿਸ਼ ਵੀ ਦਿਖਾਇਆ ਗਿਆ। ਇੱਥੇ ਹਰ ਮੋੜ ਤੇ ਸੁਰੱਖਿਆ ਕਰਮਚਾਰੀ ਤੈਨਾਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਾਮਨਗਰ ਏਅਰਪੋਰਟ ਦਾ ਨਜ਼ਾਰਾ ਅੱਜ ਪੂਰੀ ਤਰ੍ਹਾਂ ਦੇ ਨਾਲ ਬਦਲ ਗਿਆ। ਹਾਲਾਂਕਿ ਇਸ ਦੀ ਵਰਤੋਂ ਹਰ ਰੋਜ਼ ਸਿੰਗਲ ਡਿਜਿਟ ਲੈਂਡਿੰਗ ਦੇ ਲਈ ਕੀਤੀ ਜਾਂਦੀ ਹੈ, ਪਰ ਅੱਜ ਯਾਨੀ ਕਿ 1 ਮਾਰਚ ਨੂੰ ਇੱਥੇ 50 ਤੋਂ ਵੱਧ ਫਲਾਈਟਾਂ ਉਤਰਨਗੀਆਂ। ਪੂਰੇ ਏਅਰਪੋਰਟ ਨੂੰ ਰਿਲਾਇੰਸ ਦੇ ਵੱਲੋਂ ਸਜਾਇਆ ਗਿਆ ਕਿਉਂਕਿ ਇੱਥੋਂ ਮਹਿਮਾਨ RIL refinery complex ਜਾ ਰਹੇ ਹੈ। ਅੰਬਾਨੀ ਪਰਿਵਾਰ ਦੇ ਲਈ ਜਾਮਨਗਰ ਦੇ ਨਾਲ ਗਹਿਰੇ ਪਰਿਵਾਰਕ ਸਬੰਧਾਂ ਕਾਰਨ ਇਹ ਸਥਾਨ ਵਿਸ਼ੇਸ਼ ਮਹੱਤਵ ਰੱਖਦਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਭਾਰਤ ਦੇ ਪ੍ਰਮੁੱਖ ਚਿਹਰੇ ਵੀ ਵਾਰੀ-ਵਾਰੀ ਪਹੁੰਚ ਰਹੇ ਆ, ਜਿਨ੍ਹਾਂ ਦੇ ਵਿੱਚ ਕ੍ਰਿਕਟਰ, ਬਾਲੀਵੁੱਡ ਦੇ ਚਰਚਿਤ ਚਿਹਰੇ, ਦੇਸ਼ ਦੇ ਉੱਚ ਕੋਟੀ ਦੇ ਬਿਜ਼ਨਸਮੈਨ ਅਤੇ ਹੋਰ ਅਨੇਕਾਂ ਹੀ ਲੋਕ ਸ਼ਾਮਿਲ ਨੇ। ਦੁਬਾਰਾ ਦੱਸ ਦਈਏ ਕਿ ਇਹ ਵਿਆਹ ਜੁਲਾਈ ਮਹੀਨੇ ਦੇ ਵਿੱਚ ਹੋਏਗਾ ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਪੂਰੇ 3 ਦਿਨ ਤੱਕ ਚੱਲੇਗਾ।